ਫਿਰੋਜ਼ਪੁਰ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ, ਜਿਹਦੇ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਹੋਈਆਂ। ਅੱਜ ਵੀ ਮਾੜੇ ਅਨਸਰਾਂ ਨੂੰ ਜਿਹੜੇ ਕਾਰਵਾਈ ਕਰਦੇ ਹੋਏ ਉਹਨਾਂ ਕੋਲ ਹਥਿਆਰ ਵੀ ਬਰਾਮਦ ਕੀਤੇ ਆ ਤੇ ਹੋਰ ਵੀ ਕੀ ਜਿਹੜੇ ਵੀ ਕਿੰਨੇ ਆਰੋਪੀ ਜਿਹੜੇ ਇਹਦੇ ਵਿੱਚ ਫੜੇ ਗਏ ਆ ਤੇ ਹੋਰ ਕੀ ਬਰਾਮਦਗੀ ਹੋਈ ਹੈ। ਸਾਡੇ ਨਾਲ ਮੌਜੂਦ ਨੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਿਰ ਇਹ ਪੂਰਾ ਮਾਮਲਾ ਕੀ ਹੈਗਾ ਤੇ ਕਿੰਨੇ ਜਿਹੜੇ ਆ ਸ਼ਰਾਰਤੀ ਅਨਸਰ ਕਹਿ ਸਕਦੇ ਆ, ਮਾੜੇ ਅਨਸਰ ਕਹਿ ਸਕਦੇ ਆ ਵੀ ਇਹਨਾਂ ਨੂੰ ਫੜਨ ਵਿੱਚ ਸਫਲਤਾ ਜਿਹੜੀ ਆ ਉਹ ਹਾਸਲ ਕੀਤੀ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਮਾੜੇ ਅਨਸਰਾਂ ਵੱਲ ਜਿਹੜੇ ਅੱਜ ਕਾਰ ਮਤ ਕਾਰਵਾਈ ਹੋਈ ਹੈ, ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈ ਬੱਚੇ?
ਅੱਜ ਬਹੁਤ ਵਧੀਆ ਸਫਲਤਾ ਮਿਲੀ ਹੈ ਜੀ ਸਾਡੇ city police station S H O, D S P city, ਇਹਨਾਂ ਨੇ ਜਦੋਂ ਦੋ ਬੰਦੇ ਫੜੇ, ਜਸਵਿੰਦਰ ਤੇ ਸ਼ਮਸ਼ੇਰ ਉਰਫ ਸ਼ੈਰੀ, ਇਹਨਾਂ ਨੂੰ ਫੜ ਕੇ ਜਿਹੜੇ ਇਹ ਇੱਕ ਦੋ ਪਿਸਤੌਲ ਇਹਨਾਂ ਤੋਂ ਬਰਾਮਦ ਹੋਏ ਤੇ ਇਹਨਾਂ ਦੇ ਨਾਲ ਮੈਗਜ਼ੀਨ ਤੇ ਕਾਰਟ੍ਰਿਜਸ ਬਰਾਮਦ ਹੋਏ ਆ। ਤੇ ਇਹ ਇਹਦੇ ਵਿੱਚ ਹੋਰ ਅ, ਚੀਜ਼ ਹੈਗੀ ਹੈ ਵੀ ਇਹ ਜਾਣੇ ਉਹਦੇ ਚ ਫੈਂਕਾ ਜਿਵੇਂ ਕਹਿੰਦੇ ਆ, ਅੰਦਰ ਕੋਈ ਨਾ ਕੋਈ ਚੀਜ਼ ਜੇਲ੍ਹ ਦੇ ਵਿੱਚ ਸਿੱਟਦੇ ਸੀਗੇ, ਜਿਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਇਹਨਾਂ ਤੋਂ ਅਤੇ ਇਹਨਾਂ ਤੋਂ ਜਰਦੇ ਦੀਆਂ ਪੁੜੀਆਂ ਜਾਂ ਹੋਰ ਕਈ ਚੀਜ਼ਾਂ ਬਰਾਮਦ ਜਿਹੜੇ ਇਹਨਾਂ ਨੇ ਪੈਕੇਟ ਬਣਾਏ ਸੀ ਅੰਦਰ ਸੁੱਟਣ ਨੂੰ।
ਥਰੋ ਕਰਦੇ।
ਤੇ ਅੰਦਰ ਇਹਨਾਂ ਦਾ ਤਾਲਮੇਲ ਹੁੰਦਾ ਸੀ ਕਿਸੇ ਨਾ ਕਿਸੇ ਕੈਦੀ ਨਾਲ ਤੇ ਪਹਿਲਾਂ ਵੀ ਇਹ ਅਜਿਹੀ ਕਾਰਵਾਈ ਕਰਦੇ ਰਹੇ ਆ ਤੇ ਹੁਣ ਸਾਡੇ ਪਹਿਲੀ ਵਾਰੀ ਇਹ ਕਾਬੂ ਆਏ ਆ। ਤੇ ਇਹ ਬੜੀ ਵਧੀਆ ਡੈਡੀਕੇਟਡ ਐਫਰਟ ਸੀ ਸਾਡੇ ਟੀਮ ਦੀ ਸਾਰੀ ਦੀ, ਐਸਐਚਓ, ਡੀਐਸਪੀ, ਤੇ ਇਹਨਾਂ ਨੂੰ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੂੰ ਇਹ ਇੰਟੈਲੀਜੈਂਸ ਡਿਵੈਲਪ ਕਰਕੇ ਇਹਨਾਂ ਤੋਂ ਹੁਣ ਜਦੋਂ ਮੌਕੇ ਤੇ ਇਨਫੋਰਮੇਸ਼ਨ ਬੇਸਡ ਇਹਨਾਂ ਨੂੰ ਮੌਕੇ ਤੇ ਫੜਿਆ ਤੇ ਇਹਨਾਂ ਪਾਸੋਂ ਦੋ ਪਿਸਤੌਲ ਬਰਾਮਦ ਹੋਏ ਤੇ ਗੋਲੀ ਸਿੱਕਾ ਨਾਲ ਬਰਾਮਦ ਹੋਇਆ।
ਸਰ, ਕਾਫੀ ਲੰਬੇ ਸਮੇਂ ਤੋਂ ਵੀ ਇਹ ਚੱਲ ਰਿਹਾ ਸੀਗਾ ਵੀ ਜੇਲ੍ਹ ਦੇ ਅੰਦਰ ਥਰੋ ਕਰਕੇ ਸਰ ਸਮਾਨ ਪਹੁੰਚਾਇਆ ਜਾਂਦਾ ਸੀ, ਕੋਈ ਕਈ ਵਾਰ ਕਿ ਜੇਲ੍ਹ ਕ- ਅਧਿਕਾਰੀ ਕਰਮਚਾਰੀ ਮਿਲੀ ਭੁਗਤ ਵੀ ਪਾਈ ਗਈ ਸੀ, ਲੇਕਿਨ ਹੁਣ ਇਹ ਜਿਹੜੇ ਸ਼ਖਸ ਹੈ ਇਹ ਇਹ ਕਾਫੀ ਲੰਬੇ ਸਮੇਂ ਤੋਂ ਕੰਮ ਕੰਮ ਕਰ ਰਹੇ ਸੀ ਜਾਂ ਬੇਸਿਕਲੀ ਹੁਣ ਹੀ ਜਿਹੜਾ ਇਹਨਾਂ ਨੇ ਕੀਤੀ ਥਰੋ?
ਨਹੀਂ ਜੀ, ਇਹ ਜਿਹੜਾ ਇਹ ਤਾਂ ਥਰੋ ਬਾਰੇ ਤਾਂ ਸਾਹਮਣੇ ਆਈ ਗਿਆ ਸੀਗਾ ਵੀ ਇਹ ਥਰੋ ਕਰਦੇ ਆ, ਉਹਨਾਂ ਕੋਲ ਸਮਾਨ ਵੀ ਮਿਲ ਗਿਆ ਸਾਰਾ। ਤੇ ਇੱਥੇ ਹੋਰ ਵੀ ਪੁੱਛਗਿੱਛ ਤੇ ਸਾਹਮਣੇ ਆਇਆ ਰਿਕਾਰਡ ਦੇਖਣ ਤੇ ਇਹਨਾਂ ਦੋਨਾਂ ਤੇ ਲੁੱਟ ਖੋਹ ਦੇ, ਚੋਰੀ ਦੇ ਕੋਈ ਦੋਨਾਂ ਦੇ ਪੰਜ ਪੰਜ ਪਰਚੇ ਪਹਿਲਾਂ ਦਰਜ ਹੈ, ਜਿਹਦੇ ਵਿੱਚ ਸਨੈਚਿੰਗ ਦੇ ਵੀ ਪਰਚੇ ਆ। ਇਹ ਸਨੈਚਿੰਗ ਵੀ ਮੰਨੇ ਆ ਸਾਡੇ ਕੋਲੋਂ, ਆਰਮਜ਼ ਐਕਟ ਦੇ ਵੀ ਪਰਚੇ ਆ, ਸਨੈਚਿੰਗ ਮੰਨੇ ਆ। ਦੋ ਤਿੰਨ ਸਨੈਚਿੰਗਸ ਉਹਨਾਂ ਨੂੰ ਅਸੀਂ ਕਨਫਰਮ ਕਰ ਰਹੇ ਹਾਂ ਵੀ ਇਹਨਾਂ ਨੇ ਜਿੱਥੋਂ ਕੀਤੀਆਂ ਤੇ ਉਹ ਉਸ ਹਿਸਾਬ ਨਾਲ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਦੇ ਵਿੱਚ ਜਿਹੜੀ ਆ ਬੰਦੇ ਜਿਹੜੇ ਫੜੇ ਗਏ ਆ, ਇਹਨਾਂ ਦੇ ਜਿਹੜਾ ਪਿਛਲਾ ਰਿਕਾਰਡ ਕ੍ਰਿਮੀਨਲ ਦੱਸਿਆ ਗਿਆ, ਸਰ, ਇਹ ਜਿਹੜੇ ਫਿਰੋਜ਼ਪੁਰ ਸ਼ਹਿਰ ਵਿੱਚ ਜਾਂ ਜ਼ਿਲ੍ਹੇ ਵਿੱਚ ਹੀ ਕਰਦੇ ਸੀਗੇ ਜਾਂ ਇਹਨਾਂ ਦਾ ਜਿਹੜਾ ਗੈਂਗ ਸੀਗਾ ਹੋਰ ਵੀ ਜ਼ਿਲ੍ਹਿਆਂ ਦੇ ਐਕਟਿਵ ਸੀ?
ਫਿਲਹਾਲ ਇਹਨਾਂ ਨੇ ਜਿਹੜੀ ਪੁੱਛਗਿੱਛ ਦੌਰਾਨ ਇੱਕ ਦੋ ਜਣੇ ਹੋਰ ਇਹਨਾਂ ਦੇ ਸਾਥੀ ਹੈਗੇ, ਅਸੀਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਫੜਾਂਗੇ। ਸਾਡੀਆਂ ਟੀਮਸ ਬਣਾਈਆਂ ਹੋਈਆਂ ਤੇ ਉਹਨਾਂ ਦਾ ਅ, ਉੱਥੋਂ ਫਿਰ ਸਾਨੂੰ ਹੋਰ ਸਮਝ ਆਊਗਾ ਵੀ ਜੇ ਸ਼ਹਿਰ ਤੋਂ ਬਾਹਰ ਜਾਂ ਜ਼ਿਲ੍ਹੇ ਤੋਂ ਬਾਹਰ ਵੀ ਕੋਈ ਵਾਰਦਾਤਾਂ ਕੀਤੀਆਂ ਹੋਣ। ਹੁਣ ਤੱਕ ਇਹਨਾਂ ਦੀਆਂ ਜਿਹੜੀਆਂ ਵਾਰਦਾਤਾਂ ਹੈ, ਪਹਿਲਾਂ ਤਾਂ ਜਿਨ੍ਹਾਂ ਦੇ ਪਰਚੇ ਦਰਜ ਹੈ ਅਤੇ ਕੁਝ ਵਾਰਦਾਤਾਂ ਜਿਹੜੀਆਂ ਹੁਣ ਇਹ ਸਾਡੇ ਕੋਲ ਮੰਨੇ ਆ ਜੋ ਇਹਨਾਂ ਨੇ ਸਨੈਚਿੰਗਸ ਵਗੈਰਾ ਕੀਤੀਆਂ ਤੇ ਆਹ ਫੈਂਕਾ ਜਿਹੜਾ ਜੇਲ੍ਹ ਦੇ ਵਿੱਚ ਕੁਛ ਨਾ ਕੁਛ ਸਮਾਨ, ਨਸ਼ੇ ਵਾਲੀਆਂ ਚੀਜ਼ਾਂ ਜਾਂ ਕੋਈ ਹੋਰ ਚੀਜ਼ ਸੁੱਟਦੇ ਸੀ।
ਇਹ ਗੈਂਗ ਦੇ ਰੂਪ ਦੇ ਵਿੱਚ ਹੀ ਕੰਮ ਕੀਤਾ?
ਬਿਲਕੁਲ ਬਿਲਕੁਲ ਜੀ, ਇਹ ਇਹਨਾਂ ਦੇ ਦੋਨਾਂ ਦੇ ਪੰਜ ਪੰਜ ਪਰਤੇ ਪਰਚੇ ਦਰਜ ਹੈ ਤੇ ਅਜਿਹੀ ਹਰਕਤ ਕਰ ਰਹੇ ਸੀ। ਨਜਾਇਜ਼ ਪਿਸਤੌਲ ਮਿਲਿਆ ਬੱਤੀ ਬੋਰ ਤੇ ਤੀਹ ਬੋਰ, ਤੇ ਹੋਰ ਇਹ ਕੋਈ ਸ਼ਰੀਫ ਤਾਂ ਬੰਦੇ ਹੈ ਨਹੀਂ, ਗੈਂਗਸ ਗੈਂਗ ਟਾਈਪ ਹੀ ਕਹਿ ਸਕਦੇ ਆ ਵੀ ਇਹ ਚੋਰ ਸਨੈਚਰ ਗੈਂਗ।
ਇਹ ਸੀ ਸਰ, ਫੈਸਟੀਵਲ ਦੇ ਦਿਨਾਂ ਦੇ ਵਿੱਚ ਇਹ ਜਿਹੜੇ ਐਕਟੀਵਿਟੀ ਜਿਹੜੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਲੁੱਟਾਂ ਖੋਹਾਂ ਹੁੰਦੀਆਂ, ਬਾਜ਼ਾਰ 'ਚ ਰਸ਼ ਹੁੰਦੇ ਆ, ਇਹਨਾਂ ਨੂੰ ਦੇਖਦੇ ਹੋਏ ਵੀ ਸਰ ਹੋਰ ਵੀ ਕੋਈ ਇੰਤਜ਼ਾਮ ਜਿਹੜੇ ਪੁਲਿਸ ਵੱਲੋਂ ਕੀਤੇ ਗਏ ਹੋਏ?
ਬਿਲਕੁਲ ਜੀ, ਅਸੀਂ ਸਾਰੇ ਆਫੀਸਰਸ ਰਾਤ ਨੂੰ ਸਾਰੇ ਅਸੀਂ ਰਾਤ ਨੂੰ ਵੀ ਬਾਹਰ ਹੁੰਦੇ ਹਾਂ। ਕੱਲ੍ਹ ਵੀ ਸਾਰੀ ਜਿਹੜੀ ਫੈਸਟਿਵ ਸੀਜ਼ਨ 'ਚ ਜਿੱਥੇ ਜਿੱਥੇ ਕੋਈ ਪ੍ਰੋਗਰਾਮ ਹੈਗੇ ਸੀ, ਉਹ ਵੀ ਚੈਕਿੰਗ ਕੀਤੀ ਗਈ ਹੈ। ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਹੈ ਵੀ ਸਾਰੇ ਜਗ੍ਹਾ ਤੇ ਅਸੀਂ ਵੱਧ ਤੋਂ ਵੱਧ ਪੁਲਿਸ ਪ੍ਰੈਜ਼ੈਂਸ ਹੈ ਤੇ ਵੱਧ ਤੋਂ ਵੱਧ ਚੈਕਿੰਗ ਕਰ ਰਹੇ ਹਾਂ।
Thank you sir, thank you. ਇਹ ਜੀ ਸਾਡੇ ਨਾਲ ਮੌਜੂਦ ਐਸਐਸਪੀ ਸਾਹਿਬ ਫਿਰੋਜ਼ਪੁਰ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਲੁੱਟਾਂ ਖੋਹਾਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਕਿਉਂਕਿ ਇਹਨਾਂ ਜਿਹੜੇ ਸ਼ਖਸ ਜਿਹੜੇ ਦੋ ਦੋ ਆਰੋਪੀ ਜਿਹੜੇ ਫੜੇ ਗਏ ਨੇ, ਇਹਨਾਂ ਦੇ ਪੰਜ ਮਾਮਲੇ ਜਿਹੜੇ ਦਰਜ ਸੀਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇਲ੍ਹ ਦੇ ਅੰਦਰ ਥਰੋ ਕਰਕੇ ਜਿਹੜਾ ਸਮਾਨ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ ਸੀ, ਕਿਉਂਕਿ ਲੰਬੇ ਸਮੇਂ ਤੋਂ ਜੇਲ੍ਹ ਦੇ ਅੰਦਰ ਜਿਹੜਾ ਸਮਾਨ ਪਹੁੰਚਾ ਕੇ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਤੇ ਅਮ, ਜਿਹੜੇ ਕੈਦੀ ਹੁੰਦੇ ਸੀ ਉਹਨਾਂ ਦੀ ਇਹ ਮਦਦ ਕਰਦੇ ਪਏ ਸੀ ਕਿ ਜਿਨ੍ਹਾਂ ਨੂੰ ਪੁਲਿਸ ਨੇ ਪੂਰਾ ਟਰੇਸ ਲਗਾ ਕੇ ਵੀ ਪੂਰੀ ਤਰ੍ਹਾਂ ਜਿਹੜੇ ਮੁਸਤੈਦੀ ਦੇ ਨਾਲ ਆਪਣਾ ਪਰੀਚਾ ਦਿੰਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਤਾਂ ਜੋ ਇਹਨਾਂ ਦਾ ਪਤਾ ਚੱਲ ਸਕੇ ਵੀ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਕਿੰਨੇ ਲੋਕ ਮੌਜੂਦ ਹੈ, ਤਾਂ ਜੋ ਉਹਨਾਂ ਨੂੰ ਫੜ ਕੇ ਵੀ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਜਾ ਸਕੇ। ਕੈਮਰਾਮੈਨ। ਫਿਰੋਜ਼ਪੁਰ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ, ਜਿਹਦੇ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਹੋਈਆਂ। ਅੱਜ ਵੀ ਮਾੜੇ ਅਨਸਰਾਂ ਨੂੰ ਜਿਹੜੇ ਕਾਰਵਾਈ ਕਰਦੇ ਹੋਏ ਉਹਨਾਂ ਕੋਲ ਹਥਿਆਰ ਵੀ ਬਰਾਮਦ ਕੀਤੇ ਆ ਤੇ ਹੋਰ ਵੀ ਕੀ ਜਿਹੜੇ ਵੀ ਕਿੰਨੇ ਆਰੋਪੀ ਜਿਹੜੇ ਇਹਦੇ ਵਿੱਚ ਫੜੇ ਗਏ ਆ ਤੇ ਹੋਰ ਕੀ ਬਰਾਮਦਗੀ ਹੋਈ ਹੈ। ਸਾਡੇ ਨਾਲ ਮੌਜੂਦ ਨੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਿਰ ਇਹ ਪੂਰਾ ਮਾਮਲਾ ਕੀ ਹੈਗਾ ਤੇ ਕਿੰਨੇ ਜਿਹੜੇ ਆ ਸ਼ਰਾਰਤੀ ਅਨਸਰ ਕਹਿ ਸਕਦੇ ਆ, ਮਾੜੇ ਅਨਸਰ ਕਹਿ ਸਕਦੇ ਆ ਵੀ ਇਹਨਾਂ ਨੂੰ ਫੜਨ ਵਿੱਚ ਸਫਲਤਾ ਜਿਹੜੀ ਆ ਉਹ ਹਾਸਲ ਕੀਤੀ ਆ।
ਵੋਲਿਊਮ ਘਟਾ ਦੇ ਯਾਰ, ਵੋਲਿਊਮ ਨਹੀਂ ਪਤਾ ਕੀ
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਮਾੜੇ ਅਨਸਰਾਂ ਵੱਲ ਜਿਹੜੇ ਅੱਜ ਕਾਰ ਮਤ ਕਾਰਵਾਈ ਹੋਈ ਹੈ ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈ ਬੱਚੇ?
ਅੱਜ ਬਹੁਤ ਵਧੀਆ ਸਫਲਤਾ ਮਿਲੀ ਹੈ ਜੀ ਸਾਡੇ city police station S H O, D S P city, ਇਹਨਾਂ ਨੇ ਜਦੋਂ ਦੋ ਬੰਦੇ ਫੜੇ, ਜਸਵਿੰਦਰ ਤੇ ਸ਼ਮਸ਼ੇਰ ਉਰਫ ਸ਼ੈਰੀ, ਇਹਨਾਂ ਨੂੰ ਫੜ ਕੇ ਜਿਹੜੇ ਇਹ ਇੱਕ ਦੋ ਪਿਸਤੌਲ ਇਹਨਾਂ ਤੋਂ ਬਰਾਮਦ ਹੋਏ ਤੇ ਇਹਨਾਂ ਦੇ ਨਾਲ ਮੈਗਜ਼ੀਨ ਤੇ ਕਾਰਟ੍ਰਿਜਸ ਬਰਾਮਦ ਹੋਏ ਆ। ਤੇ ਇਹ ਇਹਦੇ ਵਿੱਚ ਹੋਰ ਅ, ਚੀਜ਼ ਹੈਗੀ ਆ ਵੀ ਇਹ ਜਾਣੇ ਉਹਦੇ ਚ ਫੈਂਕਾ ਜਿਵੇਂ ਕਹਿੰਦੇ ਆ, ਅੰਦਰ ਕੋਈ ਨਾ ਕੋਈ ਚੀਜ਼ ਜੇਲ੍ਹ ਦੇ ਵਿੱਚ ਸਿੱਟਦੇ ਸੀਗੇ, ਜਿਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਇਹਨਾਂ ਤੋਂ ਅਤੇ ਇਹਨਾਂ ਤੋਂ ਜਰਦੇ ਦੀਆਂ ਪੁੜੀਆਂ ਜਾਂ ਹੋਰ ਕਈ ਚੀਜ਼ਾਂ ਬਰਾਮਦ, ਜਿਹੜੇ ਇਹਨਾਂ ਨੇ ਪੈਕੇਟ ਬਣਾਏ ਸੀ ਅੰਦਰ ਸੁੱਟਣ ਨੂੰ।
ਥਰੋ ਕਰਦੇ।
ਤੇ ਅੰਦਰ ਇਹਨਾਂ ਦਾ ਤਾਲਮੇਲ ਹੁੰਦਾ ਸੀ ਕਿਸੇ ਨਾ ਕਿਸੇ ਕੈਦੀ ਨਾਲ, ਤੇ ਪਹਿਲਾਂ ਵੀ ਇਹ ਅਜਿਹੀ ਕਾਰਵਾਈ ਕਰਦੇ ਰਹੇ ਆ ਤੇ ਹੁਣ ਸਾਡੇ ਪਹਿਲੀ ਵਾਰੀ ਇਹ ਕਾਬੂ ਆਏ ਆ। ਤੇ ਇਹ ਬੜੀ ਵਧੀਆ ਡੈਡੀਕੇਟਡ ਐਫਰਟ ਸੀ ਸਾਡੇ ਟੀਮ ਦੀ ਸਾਰੀ ਦੀ, ਐਸਐਚਓ, ਡੀਐਸਪੀ, ਤੇ ਇਹਨਾਂ ਨੂੰ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੂੰ ਇਹ ਇੰਟੈਲੀਜੈਂਸ ਡਿਵੈਲਪ ਕਰਕੇ ਇਹਨਾਂ ਤੋਂ ਹੁਣ ਜਦੋਂ ਮੌਕੇ ਤੇ ਇਨਫੋਰਮੇਸ਼ਨ ਬੇਸਡ ਇਹਨਾਂ ਨੂੰ ਮੌਕੇ ਤੇ ਫੜਿਆ ਤੇ ਇਹਨਾਂ ਪਾਸੋਂ ਦੋ ਪਿਸਤੌਲ ਬਰਾਮਦ ਹੋਏ ਤੇ ਗੋਲੀ ਸਿੱਕਾ ਨਾਲ ਬਰਾਮਦ ਹੋਇਆ।
ਸਰ, ਕਾਫੀ ਲੰਬੇ ਸਮੇਂ ਤੋਂ ਵੀ ਇਹ ਚੱਲ ਰਿਹਾ ਸੀਗਾ ਵੀ ਜੇਲ੍ਹ ਦੇ ਅੰਦਰ ਥਰੂ ਕਰਕੇ ਸਰ ਸਮਾਨ ਪਹੁੰਚਾਇਆ ਜਾਂਦਾ ਸੀ। ਕੋਈ ਕਈ ਵਾਰ ਕਿ ਜੇਲ੍ਹ ਕ- ਅਧਿਕਾਰੀ ਕਰਮਚਾਰੀ ਮਿਲੀ ਭੁਗਤ ਵੀ ਪਾਈ ਗਈ ਸੀ, ਲੇਕਿਨ ਹੁਣ ਇਹ ਜਿਹੜੇ ਸ਼ਖਸ ਹੈ, ਇਹ ਇਹ ਕਾਫੀ ਲੰਬੇ ਸਮੇਂ ਤੋਂ ਕੰਮ ਕੰਮ ਕਰ ਰਹੇ ਸੀ ਜਾਂ ਬੇਸਿਕਲੀ ਹੁਣ ਹੀ ਜਿਹੜਾ ਇਹਨਾਂ ਨੇ ਕੀਤੀ ਥਰੂ?
ਨਹੀਂ ਜੀ, ਇਹ ਜਿਹੜਾ ਇਹ ਤਾਂ ਥਰੋ ਬਾਰੇ ਤਾਂ ਸਾਹਮਣੇ ਆਈ ਗਿਆ ਸੀਗਾ ਵੀ ਇਹ ਥਰੋ ਕਰਦੇ ਆ, ਉਹਨਾਂ ਕੋਲ ਸਮਾਨ ਵੀ ਮਿਲ ਗਿਆ ਸਾਰਾ। ਤੇ ਇੱਥੇ ਹੋਰ ਵੀ ਪੁੱਛਗਿੱਛ ਦੇ ਸਾਹਮਣੇ ਆਇਆ ਰਿਕਾਰਡ ਦੇਖਣ ਤੇ ਇਹਨਾਂ ਦੋਨਾਂ ਤੇ ਲੁੱਟ ਖੋਹ ਦੇ, ਚੋਰੀ ਦੇ ਕੋਈ ਦੋਨਾਂ ਦੇ ਪੰਜ ਪੰਜ ਪਰਚੇ ਪਹਿਲਾਂ ਦਰਜ ਹੈ, ਜਿਹਦੇ ਵਿੱਚ ਸਨੈਚਿੰਗ ਦੇ ਵੀ ਪਰਚੇ ਆ। ਇਹ ਸਨੈਚਿੰਗ ਵੀ ਮੰਨੇ ਆ ਸਾਡੇ ਕੋਲੋਂ, ਆਰਮਜ਼ ਐਕਟ ਦੇ ਵੀ ਪਰਚੇ ਆ, ਸਨੈਚਿੰਗ ਮੰਨੇ ਆ। ਦੋ ਤਿੰਨ ਸਨੈਚਿੰਗਸ ਉਹਨਾਂ ਨੂੰ ਅਸੀਂ ਕਨਫਰਮ ਕਰ ਰਹੇ ਹਾਂ ਵੀ ਇਹਨਾਂ ਨੇ ਜਿੱਥੋਂ ਕੀਤੀਆਂ ਤੇ ਉਹ ਉਸ ਹਿਸਾਬ ਨਾਲ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਦੇ ਵਿੱਚ ਜਿਹੜੀ ਆ ਬੰਦੇ ਜਿਹੜੇ ਫੜੇ ਗਏ ਆ, ਇਹਨਾਂ ਦੇ ਜਿਹੜਾ ਪਿਛਲਾ ਰਿਕਾਰਡ ਕ੍ਰਿਮੀਨਲ ਦੱਸਿਆ ਗਿਆ, ਸਰ ਇਹ ਜਿਹੜੀ ਫਿਰੋਜ਼ਪੁਰ ਸ਼ਹਿਰ ਵਿੱਚ ਜਾਂ ਜ਼ਿਲ੍ਹੇ ਵਿੱਚ ਹੀ ਕਰਦੇ ਸੀਗੇ ਜਾਂ ਇਹਨਾਂ ਦਾ ਜਿਹੜਾ ਗੈਂਗ ਸੀਗਾ ਹੋਰ ਵੀ ਜ਼ਿਲ੍ਹਿਆਂ ਦੇ ਐਕਟਿਵ ਸੀ?
ਫਿਲਹਾਲ ਇਹਨਾਂ ਨੇ ਜਿਹੜੀ ਪੁੱਛਗਿੱਛ ਦੌਰਾਨ ਇੱਕ ਦੋ ਜਾਣੇ ਹੋਰ ਇਹਨਾਂ ਦੇ ਸਾਥੀ ਹੈਗੇ, ਅਸੀਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਫੜਾਂਗੇ। ਸਾਡੀਆਂ ਟੀਮਸ ਬਣਾਈਆਂ ਹੋਈਆਂ ਤੇ ਉਹਨਾਂ ਦਾ ਉੱਥੋਂ ਫਿਰ ਸਾਨੂੰ ਹੋਰ ਸਮਝ ਆਊਗਾ ਵੀ ਜੇ ਸ਼ਹਿਰ ਤੋਂ ਬਾਹਰ ਜਾਂ ਜ਼ਿਲ੍ਹੇ ਤੋਂ ਬਾਹਰ ਵੀ ਕੋਈ ਵਾਰਦਾਤਾਂ ਕੀਤੀਆਂ ਹੋਣ। ਹੁਣ ਤੱਕ ਇਹਨਾਂ ਦੀਆਂ ਜਿਹੜੀਆਂ ਵਾਰਦਾਤਾਂ ਹੈ, ਪਹਿਲਾਂ ਤਾਂ ਜਿਨ੍ਹਾਂ ਦੇ ਪਰਚੇ ਦਰਜ ਹੈ ਅਤੇ ਕੁਝ ਵਾਰਦਾਤਾਂ ਜਿਹੜੀਆਂ ਹੁਣ ਇਹ ਸਾਡੇ ਕੋਲ ਮੰਨੇ ਆ ਜੋ ਇਹਨਾਂ ਨੇ ਸਨੈਚਿੰਗਸ ਵਗੈਰਾ ਕੀਤੀਆਂ ਤੇ ਆਹ ਫੈਂਕਾ ਜਿਹੜਾ ਜੇਲ੍ਹ ਦੇ ਵਿੱਚ ਕੁਛ ਨਾ ਕੁਛ ਸਮਾਨ, ਨਸ਼ੇ ਵਾਲੀਆਂ ਚੀਜ਼ਾਂ ਜਾਂ ਕੋਈ ਹੋਰ ਚੀਜ਼ ਸੁੱਟਦੇ ਸੀ।
ਇਹ ਗੈਂਗ ਦੇ ਰੂਪ ਦੇ ਵਿੱਚ ਹੀ ਕੰਮ ਕੀਤਾ?
ਬਿਲਕੁਲ ਬਿਲਕੁਲ ਜੀ, ਇਹ ਇਹਨਾਂ ਦੇ ਦੋਨਾਂ ਦੇ ਪੰਜ ਪੰਜ ਪਰਤੇ ਪਰਚੇ ਦਰਜ ਹੈ ਤੇ ਅਜਿਹੀ ਹਰਕਤ ਕਰ ਰਹੇ ਸੀ। ਨਜਾਇਜ਼ ਪਿਸਤੌਲ ਮਿਲਿਆ ਬੱਤੀ ਬੋਰ ਤੇ ਤੀਹ ਬੋਰ ਤੇ ਹੋਰ ਇਹ ਕੋਈ ਸ਼ਰੀਫ ਤਾਂ ਬੰਦੇ ਹੈ ਨਹੀਂ, ਗੈਂਗਸਟਰ ਗੈਂਗ ਟਾਈਪ ਹੀ ਕਹਿ ਸਕਦੇ ਆ ਵੀ ਇਹ ਚੋਰ ਸਨੈਚਰ ਗੈਂਗ।
ਇਹ ਸੀ। ਸਰ, ਫੈਸਟੀਵਲ ਦੇ ਦਿਨਾਂ ਦੇ ਵਿੱਚ ਇਹ ਜਿਹੜੇ ਐਕਟੀਵਿਟੀ ਜਿਹੜੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਲੁੱਟਾਂ ਖੋਹਾਂ ਹੁੰਦੀਆਂ, ਬਾਜ਼ਾਰ 'ਚ ਰਸ਼ ਹੁੰਦੇ ਆ, ਇਹਨਾਂ ਨੂੰ ਦੇਖਦੇ ਹੋਏ ਵੀ ਸਰ ਹੋਰ ਵੀ ਕੋਈ ਇੰਤਜ਼ਾਮ ਜਿਹੜੇ ਪੁਲਿਸ ਵੱਲੋਂ ਕੀਤੇ ਗਏ?
ਬਿਲਕੁਲ ਜੀ, ਅਸੀਂ ਸਾਰੇ ਆਫੀਸਰਸ ਰਾਤ ਨੂੰ ਸਾਰੇ ਅਸੀਂ ਰਾਤ ਨੂੰ ਵੀ ਬਾਹਰ ਹੁੰਦੇ ਹਾਂ। ਕੱਲ੍ਹ ਵੀ ਸਾਰੀ ਜਿਹੜੀ ਫੈਸਟਿਵ ਸੀਜ਼ਨ 'ਚ ਜਿੱਥੇ ਜਿੱਥੇ ਕੋਈ ਪ੍ਰੋਗਰਾਮ ਹੈਗੇ ਸੀ, ਉਹ ਵੀ ਚੈਕਿੰਗ ਕੀਤੀ ਗਈ। ਮਾਨਯੋਗ ਡੀ ਜੀ ਪੀ ਸਾਹਿਬ ਦੇ ਹੁਕਮ ਹੈ ਵੀ ਸਾਰੇ ਜਗ੍ਹਾ ਤੇ ਅਸੀਂ ਵੱਧ ਤੋਂ ਵੱਧ ਪੁਲਿਸ ਪ੍ਰੈਜ਼ੈਂਸ ਹੈ ਤੇ ਵੱਧ ਤੋਂ ਵੱਧ ਚੈਕਿੰਗ ਕਰ ਰਹੇ ਹਾਂ।
Thank you sir, thank you. ਇਹ ਜੀ ਸਾਡੇ ਨਾਲ ਮੌਜੂਦ ਹੈ ਐਸਐਸਪੀ ਸਾਹਿਬ ਫਿਰੋਜ਼ਪੁਰ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਲੁੱਟਾਂ ਖੋਹਾਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਕਿਉਂਕਿ ਇਹਨਾਂ ਜਿਹੜੇ ਸ਼ਖਸ ਜਿਹੜੇ ਦੋ ਦੋ ਆਰੋਪੀ ਜਿਹੜੇ ਫੜੇ ਗਏ ਨੇ, ਇਹਨਾਂ ਦੇ ਪੰਜ ਮਾਮਲੇ ਜਿਹੜੇ ਦਰਜ ਸੀਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇਲ੍ਹ ਦੇ ਅੰਦਰ ਥਰੋ ਕਰਕੇ ਜਿਹੜਾ ਸਮਾਨ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ ਸੀ, ਕਿਉਂਕਿ ਲੰਬੇ ਸਮੇਂ ਤੋਂ ਜੇਲ੍ਹ ਦੇ ਅੰਦਰ ਜਿਹੜਾ ਸਮਾਨ ਪਹੁੰਚਾ ਕੇ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਤੇ ਅਮ, ਜਿਹੜੇ ਕੈਦੀ ਹੁੰਦੇ ਸੀ ਉਹਨਾਂ ਦੀ ਇਹ ਮਦਦ ਕਰਦੇ ਪਏ ਸੀਗੇ, ਤੇ ਜਿਨ੍ਹਾਂ ਨੂੰ ਪੁਲਿਸ ਨੇ ਪੂਰਾ ਟਰੇਸ ਲਗਾ ਕੇ ਵੀ ਪੂਰੀ ਤਰ੍ਹਾਂ ਜਿਹੜੇ ਮੁਸਤੈਦੀ ਦੇ ਨਾਲ ਆਪਣਾ ਪਰੀਚਾ ਦਿੰਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਤਾਂ ਜੋ ਇਹਨਾਂ ਦਾ ਪਤਾ ਚੱਲ ਸਕੇ ਵੀ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਕਿੰਨੇ ਲੋਕ ਮੌਜੂਦ ਹੈ, ਤਾਂ ਜੋ ਉਹਨਾਂ ਨੂੰ ਫੜ ਕੇ ਵੀ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।